ਕੀ ਤੁਸੀਂ ਵੀ ਚਲਾਉਂਦੇ ਹੋ ਮੀਂਹ 'ਚ ਗੱਡੀ ਦਾ ਏਸੀ? ਏਸੀ ਦੇ Temperature ਤੇ ਧਿਆਨ ਨਾ ਦੇਣਾ ਪੈ ਸਕਦਾ ਹੈ ਭਾਰੀ। ਇਸ Temperature ਤੇ ਏਸੀ ਚਲਾਉਣਾ ਦੇ ਸਕਦਾ ਹੈ ਫਾਇਦਾ। ਅਕਸਰ ਹੀ ਜਦੋਂ ਅਸੀਂ ਗੱਡੀ ਦੇ ਵਿੱਚ ਸਫ਼ਰ ਕਰਦੇ ਹਾਂ, ਖਾਸ ਕਰਕੇ ਮੀਂਹ ਦੇ ਮੌਸਮ ਦੇ ਵਿੱਚ, ਤਾਂ ਬਾਹਰ ਇੱਕ ਹਿਊਮਿਡਿਟੀ ਹੋ ਜਾਂਦੀ ਹੈ, ਜਿਸ ਦੇ ਨਾਲ ਗੱਡੀ ਦੇ ਅੰਦਰ ਕਾਫੀ ਜ਼ਿਆਦਾ ਸਫੋਕੇਸ਼ਨ ਹੋ ਜਾਂਦੀ ਹੈ, ਤਾਂ ਫਿਰ ਗੱਡੀ ਚਲਾਉਣੀ ਪੈਂਦੀ ਹੈ। ਪਰ ਜੇਕਰ ਅਸੀਂ ਉਸ ਦਾ Temperature ਬਹੁਤ ਜ਼ਿਆਦਾ ਕਰ ਦਿੰਦੇ ਹਾਂ, ਜੋ ਅਸੀਂ ਗਰਮੀ ਦੇ ਸਮੇਂ ਕਰਦੇ ਹਾਂ, ਤਾਂ ਸਾਨੂੰ ਠੰਡ ਲੱਗਣ ਲੱਗ ਜਾਂਦੀ ਹੈ। ਜੇਕਰ ਘੱਟ ਕਰਦੇ ਹਾਂ ਤਾਂ ਘਬਰਾਹਟ ਹੋਣ ਲੱਗ ਜਾਂਦੀ ਹੈ, ਜਿਸ ਨੂੰ ਲੈ ਕੇ ਅਕਸਰ ਹੀ ਲੋਕ ਇਸ ਚੀਜ਼ ਦੇ ਲਈ ਕਨਫਿਊਜ਼ਡ ਰਹਿੰਦੇ ਨੇ ਕਿ ਕਿੰਨਾ Temperature ਰੱਖਿਆ ਜਾਏ ਤੇ ਜੇਕਰ ਤੁਸੀਂ ਮੀਂਹ ਦੇ ਵਿੱਚ ਗੱਡੀ ਦਾ ਏਸੀ ਚਲਾ ਰਹੇ ਹੋ ਤਾਂ ਕਿਹੜੀਆਂ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ ਜਿਸ ਦੇ ਨਾਲ ਤੁਹਾਨੂੰ ਕੋਈ ਵੀ ਨੁਕਸਾਨ ਨਾ ਹੋਏ ਬਲਕਿ ਉਸ ਦਾ ਫਾਇਦਾ ਹੋਏ। ਆਓ ਜਾਣਦੇ ਹਾਂ ਇਸ ਖਬਰ ਦੇ ਵਿੱਚ। ਦੇਸ਼ ਦੇ ਕਈ ਹਿੱਸਿਆਂ ਦੇ ਵਿੱਚ ਮੌਨਸੂਨ ਦੀ ਸ਼ੁਰੂਆਤ ਹੋ ਚੁੱਕੀ ਹੈ ਤੇ ਪੰਜਾਬ ਦੇ ਵਿੱਚ ਵੀ ਇਹ ਮੌਨਸੂਨ ਪਹੁੰਚਣ ਵਾਲਾ ਹੈ। ਇਸ ਕਰਕੇ ਲੋਕਾਂ ਨੂੰ ਕਹਿਰ ਦੀ ਗਰਮੀ ਤੋਂ ਥੋੜੀ ਰਾਹਤ ਮਿਲੀ ਹੈ। ਅਜਿਹੇ 'ਚ ਲੋਕਾਂ ਨੇ ਹੁਣ ਕਾਰ 'ਚ ਏਸੀ ਦੀ ਵਰਤੋਂ ਘੱਟ ਕਰਨੀ ਸ਼ੁਰੂ ਕਰ ਦਿੱਤੀ ਹੈ। ਹਾਲਾਂਕਿ ਤਾਪਮਾਨ 'ਚ ਹੱਲੇ ਵੀ ਜ਼ਿਆਦਾ ਫਰਕ ਨਹੀਂ ਆਇਆ, ਇਸ ਦੇ ਲਈ ਕਾਰ 'ਚ ਏਸੀ ਚਲਾਉਣ ਦੀ ਲੋੜ ਕਦੇ ਨਾ ਕਦੇ ਪੈ ਹੀ ਜਾਂਦੀ ਹੈ। ਵਾਤਾਵਰਣ ਦਾ ਤਾਪਮਾਨ ਜ਼ਿਆਦਾ ਹੋਣ ਕਰਕੇ ਕਾਰ ਦੇ ਵਿੱਚ ਬੈਠੇ ਲੋਕਾਂ ਦੇ ਲਈ ਕੁਝ ਸਮੇਂ ਬਾਅਦ ਇਸ ਨੂੰ ਸਹਿਣਾ ਮੁਸ਼ਕਲ ਹੋ ਜਾਂਦਾ ਹੈ। ਅੱਜਕੱਲ੍ਹ ਕਾਰਾਂ ਦੇ ਵਿੱਚ ਆਟੋਮੈਟਿਕ ਏਸੀ ਅਤੇ ਆਟੋ ਕਲਾਈਮੇਟ ਕੰਟਰੋਲ ਦੇ ਨਾਲ-ਨਾਲ ਡਿਊਲ ਜ਼ੋਨ Temperature ਕੰਟਰੋਲ ਵਰਗੇ ਫੀਚਰਸ ਮੌਜੂਦ ਨੇ, ਪਰ ਜਿਨ੍ਹਾਂ ਦੇ ਕੋਲ ਪੁਰਾਣੀਆਂ ਗੱਡੀਆਂ ਨੇ ਜਾਂ ਜਿਨ੍ਹਾਂ ਗੱਡੀਆਂ ਦੇ ਵਿੱਚ ਇਹ ਫੀਚਰ ਨਹੀਂ ਹੈ, ਉਹਨਾਂ ਦੇ ਲਈ ਅਸੀਂ ਕੁਝ ਖਾਸ ਟ੍ਰਿਕਸ ਲੈ ਕੇ ਆਏ ਹਾਂ। ਏਸੀ ਦੇ ਤਾਪਮਾਨ ਦੀ ਗੱਲ ਕਰੀਏ ਤਾਂ ਕਾਰ ਦੇ ਵਿੱਚ ਏਸੀ ਦਾ ਸਹੀ ਤਾਪਮਾਨ ਰੱਖਣ ਦੇ ਨਾਲ ਡਰਾਈਵਰ ਅਤੇ ਯਾਤਰੀ ਦੋਵਾਂ ਨੂੰ ਰਾਹਤ ਮਿਲਦੀ ਹੈ। ਗੱਡੀ ਦੇ ਵਿੱਚ ਏਸੀ ਦਾ ਤਾਪਮਾਨ ਜੋ ਹੈ ਚੌਵੀ ਡਿਗਰੀ ਤੋਂ ਛੱਬੀ ਡਿਗਰੀ ਦਰਮਿਆਨ ਸਭ ਤੋਂ ਵਧੀਆ ਮੰਨਿਆ ਜਾਂਦਾ ਹੈ। ਇਸ ਤਾਪਮਾਨ ਤੇ ਤੁਹਾਨੂੰ ਚੰਗੀ ਕੂਲਿੰਗ ਮਿਲੇਗੀ ਅਤੇ ਏਸੀ ਤੇ ਜ਼ਿਆਦਾ ਦਬਾਅ ਵੀ ਨਹੀਂ ਪਏਗਾ। ਜੇਕਰ ਤੁਸੀਂ ਵੀਹ ਡਿਗਰੀ ਜਾਂ ਇਸ ਤੋਂ ਘੱਟ ਤਾਪਮਾਨ ਤੇ ਏਸੀ ਚਲਾਉਂਦੇ ਹੋ ਤਾਂ ਏਸੀ ਨੂੰ ਜ਼ਿਆਦਾ ਮਿਹਨਤ ਕਰਨੀ ਪੈਂਦੀ ਹੈ ਅਤੇ ਇਸ ਦੇ ਨਾਲ ਈਂਧਣ ਦੀ ਖਪਤ ਵੀ ਵੱਧ ਜਾਂਦੀ ਹੈ। ਇਸ ਤੋਂ ਇਲਾਵਾ ਤੁਹਾਨੂੰ ਬਰਸਾਤ ਦੇ ਮੌਸਮ ਦੇ ਵਿੱਚ ਠੰਡ ਵੀ ਲੱਗ ਸਕਦੀ ਹੈ। ਜੇਕਰ ਤੁਸੀਂ ਅਠਾਈ ਡਿਗਰੀ ਸੈਲਸੀਅਸ ਜਾਂ ਇਸ ਤੋਂ ਵੱਧ ਤਾਪਮਾਨ ਤੇ ਏਸੀ ਚਲਾਉਂਦੇ ਹੋ ਤਾਂ ਤੁਹਾਨੂੰ ਠੰਡਕ ਨਹੀਂ ਮਿਲੇਗੀ ਅਤੇ ਤੁਹਾਨੂੰ ਵਾਰ-ਵਾਰ ਏਸੀ ਦਾ ਤਾਪਮਾਨ ਘਟਾਉਣਾ ਪਵੇਗਾ। ਇਸ ਦੇ ਨਾਲ ਈਂਧਣ ਦੀ ਖਪਤ ਵੀ ਵੱਧ ਸਕਦੀ ਹੈ। ਏਸੀ ਦੇ ਫੈਨ ਦੀ ਸਪੀਡ ਦਾ ਵੀ ਧਿਆਨ ਰੱਖਿਆ ਜਾਣਾ ਚਾਹੀਦਾ ਹੈ। ਏਸੀ ਦੇ ਫੈਨ ਦੀ ਸਪੀਡ ਆਪਣੀ ਪਸੰਦ ਅਤੇ ਲੋੜ ਦੇ ਮੁਤਾਬਿਕ ਰੱਖੋ। ਜੇਕਰ ਤੁਸੀਂ ਚਾਹੁੰਦੇ ਹੋ ਕਿ ਠੰਡੀ ਹਵਾ ਦਾ ਸੰਚਾਰ ਪੂਰੇ ਕੈਬਿਨ ਦੇ ਵਿੱਚ ਯਾਨੀ ਪੂਰੀ ਗੱਡੀ ਦੇ ਵਿੱਚ ਹੋਵੇ ਤਾਂ ਤੁਸੀਂ ਪੱਖੇ ਦੀ ਸਪੀਡ ਥੋੜ੍ਹੀ ਜਿਹੀ ਤੇਜ਼ ਰੱਖ ਸਕਦੇ ਹੋ। ਏਸੀ ਵੈਂਟਸ ਨੂੰ ਇਸ ਤਰੀਕੇ ਦੇ ਨਾਲ ਐਡਜਸਟ ਕਰੋ ਕਿ ਠੰਡੀ ਹਵਾ ਤੁਹਾਡੇ ਚਿਹਰੇ ਅਤੇ ਸਰੀਰ ਤੇ ਸਿੱਧੀ ਨਾ ਆਵੇ, ਇਸ ਕਰਕੇ ਤੁਹਾਨੂੰ ਠੰਡ ਲੱਗ ਸਕਦੀ ਹੈ। ਸੋ ਇਸ ਤਰੀਕੇ ਦੇ ਨਾਲ ਜੇਕਰ ਤੁਸੀਂ ਬਰਸਾਤ ਦੇ ਮੌਸਮ ਦੇ ਵਿੱਚ ਏਸੀ ਚਲਾਉਂਦੇ ਹੋ ਤਾਂ ਤੁਹਾਨੂੰ ਵੱਡਾ ਫਾਇਦਾ ਹੋ ਸਕਦਾ ਹੈ।